ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂ ਬਾਈ। ਚਾਰ ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਦੋ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਕਰਮ ਵਾਲੀਆਂ ਦੇ ਮਗਰ ਆ ਗਏ ਵੱਛੀਆਂ, ਉਹ ਵੀ ਟੌਪ ਕੁਆਲਿਟੀ ਦੇ ਬੱਚੇ ਆਏ ਆ। ਤੇ ਦੋ ਗਾਵਾਂ ਗੱਭਣ ਨੇ ਬਾਈ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ?
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਨੇੜੇ ਦੇ ਪਿੰਡ ਬਾਈ?
ਨੇੜੇ ਆਪਣੇ ਸੁਖਨਾ ਦਾ ਠੱਠੀ ਭਾਈ, ਮਾੜੀ, ਬਰਗਾੜੀ ਤੇ ਭਗਤਾ ਭਾਈ।
ਠੀਕ ਹੈ ਬਾਈ, ਨਾਮ ਕੀ ਆਪਣਾ?
ਨਾਮ ਅੰਬੀ ਬਾਈ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9872969021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਇਹ ਤੇ ਸ਼ੁਰੂ ਕਰ ਦਈਏ ਬਾਈ।
ਹਾਂਜੀ ਬਾਈ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਇਹ ਬਾਈ ਕੱਲ ਸੂਈ ਹੈ ਜੀ 12-1 ਵਜੇ।
ਕੱਲ 12-1 ਵਜੇ।
ਹਾਂਜੀ।
ਤੇ ਬੱਚਾ ਬਾਈ ਕੀ ਆ ਗਿਆ?
ਮਗਰ ਵੱਛੀ ਆ ਗਈ ਬਾਈ ਜੀ।
ਬੱਚੇ ਦੋਵਾਂ
ਬਹੁਤ ਚੰਗੀ ਸੀਮਨ ਦੀ ਵੱਛੀ ਹੈ ਬਾਈ ਜੀ। ਦੇਖੋ।
ਬੱਚਾ ਬਾਈ ਆ ਗਿਆ ਮਗਰ ਵੱਛੀ, ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਹਲਾ ਚੰਗਾ ਬੱਚਾ ਬਾਈ।
ਬਾਹਲਾ ਚੰਗਾ ਬੱਚਾ ਬਾਈ ਜੀ। ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਤੜਕੇ ਬਾਈ ਬੋਲਾ ਕੱਢਿਆ 6-7 ਕਿਲੋ ਵਾਂਗੂ।
ਕਿੰਨਾ ਕੁ ਦੁੱਧ ਪਾ ਦੂ?
ਬਾਹਲੀ ਠੰਡੀ ਸੀਲ ਆ ਬਾਈ, ਲੈ।
ਕਿਆ ਬਾਤ ਹੈ ਯਾਰ, ਸਿੱਧੇ ਹੀ ਬਹਿ ਗਿਆ। ਹੁਣ ਬੈਠ ਹੀ ਗਏ ਬਾਈ, ਧਾਰਾਂ ਵੀ ਮਾਰ ਹੀ ਦੋ।
ਆ ਜਾ ਬਾਈ, ਕੋਲੇ ਆ ਜਾ ਮਾੜਾ ਜਿਹਾ, ਕੋਈ ਚੱਕਰ ਨਹੀਂ।
ਲੈ, ਮੈਂ ਕਹਿਣਾ ਚੋਣ ਹੀ ਬੜਾ ਚੰਗਾ ਬਾਈ।
ਇੱਕ ਨੰਬਰ ਚੋਣ ਲੱਗਿਆ ਬਾਈ।
ਮੋਟੀ ਮੋਟੀ ਚਵਾਈ ਆ, ਵਰਦੀ ਆ ਕਿ ਨਹੀਂ?
ਮੈਂ ਕਹਿੰਦਾ ਗੰਨੇ ਵਾਂਗੂ ਵਰਦੀ ਬਾਈ।
ਲੈ, ਕਿਆ ਬਾਤ ਆ ਬਾਈ।
ਲੈ।
ਸਹੀ ਗੱਲ ਆ ਬਾਈ, ਲੈ, ਕਿਆ ਬਾਤ ਆ।
ਲੈ।
ਕਹਿਣਾ ਕੁਛ ਨਹੀਂ ਹੈ ਨਾ?
ਮੈਂ ਕਹਿੰਦਾ ਕੁਛ ਵੀ ਨਹੀਂ ਕਹਿੰਦੀਆਂ ਬਾਈ।
ਸਹੀ ਗੱਲ ਆ। ਬਾਕੀ ਲੇਵੇ ਦੀ ਸਫਾਈ ਚੈੱਕ ਕਰਾ ਦਈਏ ਆਪਾਂ।
ਦਿਖਾਈ ਦੇ।
ਕਿਆ ਬਾਤ ਆ। ਪੰਡ ਬੰਨੀ ਫਿਰਦੇ ਆ ਕਰਮਾਂ ਵਾਲੀ, ਨਾੜਾਂ ਨੂੜਾਂ ਦੇਖ ਸਕਦੇ ਹੋ ਬੜੀਆਂ ਚੰਗੀਆਂ। ਲੈ।
ਤੇ ਕਿਧਰ ਮਗਰ?
ਸੀਲ ਦੇਖੋ ਬਾਈ, ਆਪ ਹਟਾਉਂਦਾ ਪਾਸੇ।
ਦੇਖ।
ਫਾੜੀ ਵਾਲਾ ਅਡਰ ਹੈਗਾ ਹਨਾ?
ਹਾਂਜੀ।
ਕਹਿ ਦਿੰਦਾ ਅਗਲਾ, ਅਸਲ ਵਿੱਚ ਫਾੜੀ ਵਾਲਾ ਅਡਰ ਆ, ਕਰਮਾਂ ਵਾਲੀ ਨੂੰ ਲੱਗਿਆ ਵਾ।
ਮਗਰ ਜਾਨਵਰ ਬਾਹਲੇ ਚੰਗੇ ਆ ਬਾਈ ਜੀ ਦੋਨਾਂ ਮਗਰ।
ਬੱਚੇ ਵੱਛੀਆਂ ਆ ਗਈਆਂ ਕਿ ਨਹੀਂ?
ਹਾਂਜੀ।
ਨਾਲ ਹੀ ਬਾਈ ਬੱਚੇ ਤਿਆਰ ਹੋ ਜਾਣਗੇ। ਬਾਕੀ ਕੱਦ ਬੈੱਡ ਵਾਲੀਆਂ ਵੈੜਾਂ, ਕੋਈ ਛੋਟੀਆਂ ਹੀ ਨਾ ਮੰਨ ਕੇ, ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਵਗੈਰਾ, ਰੰਗ ਰੂਪ, ਤੋਰਾ ਤਾਰਾ ਨਾ ਇੱਕ ਨੰਬਰ ਆ। ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਵੀ ਇੱਕ ਨੰਬਰ ਆ ਗਿਆ। ਨਾਲੇ ਬਾਈ ਨੇ ਕੋਈ ਬੱਚਾ ਨਹੀਂ ਲਾਇਆ, ਕੋਈ ਪਸਮਾੜ ਨਹੀਂ ਕਰਾਇਆ ਕਿ ਨਹੀਂ ਬਾਈ?
ਹਾਂਜੀ, ਹਾਂਜੀ, ਹਾਂਜੀ।
ਸਿੱਧੀਆਂ ਧਾਰਾਂ ਮਾਰਨ ਲੱਗ ਗਿਆ ਬਾਈ, ਕਰਮਾਂ ਨੂੰ ਕੋਈ ਚੱਕਰ ਨਹੀਂ। ਲੈ। ਨਾੜਾਂ ਨੂੜਾਂ ਬੜੀਆਂ ਚੰਗੀਆਂ ਹਵਾਨੇ ਤੇ ਯਾਰ ਨਾ।
ਹਾਂ ਬਾਈ। ਬਾਹਲੀਆਂ ਚੰਗੀਆਂ ਬਾਈ ਜੀ।
ਗੁੰਦੀ ਪਈ ਆ ਕਰਮਾਂ ਵਾਲੀ। ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਦੁੱਧ ਵੀ 20-22 ਕਿਲੋ ਪਾ ਦੂ ਆਰਾਮ ਨਾਲ।
ਠੀਕ ਆ।
ਪਹਿਲਣ ਵੱਛੀ ਨੇ 20 ਪਲੱਸ ਦੁੱਧ ਦਿੱਤਾ।
ਤੇ ਬਾਈ ਮੁੱਲ ਉਹਦੇ ਵੀ ਜਾਇਜ਼ ਸੀ ਤੇ ਮੁੱਲ ਅੱਜ ਵੀ ਦੱਸ ਦੇ ਕਿਵੇਂ ਦਾ ਹੋਊਗਾ?
ਮੁੱਲ ਜਾਇਜ਼ ਹੀ ਹੋਣਗੇ ਬਾਈ ਜੀ ਆਪਣੇ।
ਠੀਕ ਆ, ਮੁੱਲ ਫੋਨ ਤੇ?
ਮੁੱਲ ਫੋਨ ਤੇ ਹੋਣਗੇ, ਮੁੱਲ ਜਾਇਜ਼ ਹੋਣਗੇ ਆਪਣੇ।
ਠੀਕ ਹੈ, ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਪਰ ਮੁੱਲ ਜਿਹੜੇ ਰਹਿਣਗੇ ਬਾਈ ਫੋਨ ਤੇ, ਬਸ ਲੈਣ ਦੇਣੀ ਮੁੱਲ ਕਰਨੇ ਆ ਬਾਈ ਕਹਿੰਦਾ ਨਾ।
ਹਾਂਜੀ ਬਾਈ। ਲੈਣ ਦੇ ਨਹੀਂ ਕਰਨੇ ਬਾਈ ਜੀ।
ਆਰਡਰ ਦੀ ਕੁਆਲਿਟੀ ਦੇਖੋ, ਬੜਾ ਸਾਫ ਸੁਥਰਾ ਆਰਡਰ ਆ ਗਿਆ ਨਾ।
ਲੈ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ 2 ਨੰਬਰ ਬਾਈ ਕਿਹੜਾ ਸੂਆ ਆ ਗਈ?
ਇਹ ਪਲੂਣ ਆ ਬੱਚੀ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀ ਕੱਲ ਸੂਈ ਹੈ ਜੀ।
ਇਹ ਵੀ ਕੱਲ ਸੂਈ ਆ।
ਹਾਂਜੀ, ਜੇਰ ਜੂਰ ਪੈ ਗਈ, ਜਮਾ ਓਕੇ ਹੈ ਜੀ।
ਤੇ ਬੱਚਾ ਵੱਸੀ ਆ ਨਾ ਮਗਰ?
ਮਗਰ ਬੱਚੀ ਬਹੁਤ ਚੰਗੀ ਬਾਈ ਜੀ, ਦਿਖਾ ਦਿਓ ਮਾੜੀ।
ਬੱਚੇ ਦੋਨਾਂ ਮਗਰ ਵੀ ਬਾਈ, ਦੋਨਾਂ ਮਗਰ ਹੀ ਬੱਸੀਆਂ।
ਲੈ।
ਕੁਆਲਿਟੀ ਬੱਚੇ ਦੀ ਇਹਦੀ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਇਹਦਾ ਕਿੰਨਾ ਕੁ ਬੋਲਾ ਕੱਢਿਆ ਬਾਈ?
ਇਹਦਾ ਬੋਲਾ ਕੱਢਿਆ ਬਾਈ 5-6 ਕਿਲੋ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਇਹ ਵੀ ਬੱਚੀ 20 ਪਲੱਸ ਪਾ ਦੂ ਪਹਿਲੀ।
ਠੀਕ ਆ, ਊਂ ਠੰਡੀ ਸੀਲ ਆ।
ਹਾਂਜੀ, ਮੈਂ ਕਹਿੰਦਾ ਠੰਡੀ ਸੀ ਬਰਫ ਵਰਗੀ।
ਸਫਾਈ ਦੇਖ ਸਕਦੇ ਹੋ ਬਾਈ ਲੇਵੇ ਦੀ ਬੜੀ ਆ ਹਨਾ, ਬੜੀ ਸਫਾਈ ਆ ਲੇਵੇ ਦੀ।
ਲਓ ਜੀ,
ਸਹੀ ਗੱਲ ਆ ਬਾਈ, ਠੰਡੀ ਠੰਡੀ ਇਹ ਵੀ ਫੁੱਲ ਆ ਬਾਈ, ਵਜਨ ਵਾਲੀ ਵੈੜ ਆ ਗਈ। ਬਾਕੀ ਤੋਰਾ ਇਹਦਾ ਵੀ ਆਪਾਂ ਚੈੱਕ ਕਰਵਾ ਦਿੰਦੇ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਬਾਕੀ ਮੇਨ ਗੱਲ ਨਾ ਦੋਵਾਂ ਮਗਰ ਜਿਹੜੇ ਬੱਚੇ ਆ ਗਏ ਬਾਈ, ਬੱਸੀਆਂ ਆ ਗਈਆਂ ਕਿ ਨਹੀਂ ਬਾਈ?
ਬੱਚੀਆਂ ਆ ਗਈਆਂ ਦੋਨਾਂ ਮਗਰ।
ਲੈ ਬਾਈ ਚੈੱਕ ਕਰ ਸਕਦੇ ਹੋ ਸਫਾਈ, ਜਿੰਨਾ ਬਾਈ ਮਗਰ ਨੂੰ ਲੇਵਾ ਉਨਾ ਹੀ ਮੂਹਰ ਨੂੰ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ। ਬਾਕੀ ਥਣਾਂ ਦਾ ਸਾਈਜ਼ ਸੂਜ਼ ਵੀ ਇੱਕ ਨੰਬਰ ਆ। ਮੁੱਲ ਇਹਦਾ ਵੀ ਬਾਈ ਫੋਨ ਤੇ ਰਹੂ ਸਾਰੀਆਂ ਦੀ?
ਹਾਂਜੀ, ਫੁੱਲ ਫੋਨ ਤੇ ਹੋਣਗੇ ਬਾਈ ਜੀ, ਜਾਇਜ਼ ਹੋਣਗੇ ਮੁੱਲ ਤਾਂ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਸਾਰੀਆਂ ਦੇ ਫੋਨ ਤੇ ਰਹਿਣਗੇ ਤੇ ਮੁੱਲ ਜਿਹੜੇ ਰਹਿਣਗੇ ਜਮਾ ਜਾਇਜ਼ ਰਹਿਣਗੇ।
ਹਾਂਜੀ
ਤੇ ਧਾਰਾਂ ਬਾਈ ਇਹਦੀਆਂ ਹੀ ਮਾਰੋਗੇ?
ਹਾਂਜੀ ਬਾਈ ਜੀ।
ਠੰਡੀ ਠੰਡੀ ਸੀਲ ਬਹੁਤ ਆ ਬਾਈ ਹਨਾ।
ਹਾਂਜੀ, ਇੱਕ ਨੰਬਰ ਹੈ ਜੀ,
ਸਹੀ ਗੱਲ ਆ ਬਾਈ। ਲੈ ਚੈੱਕ ਕਰ ਸਕਦੇ ਹੋ, ਕਰਮਾਂ ਨੂੰ ਚੱਕਰੀ ਨਹੀਂ, ਮੌਜ ਨਾਲ ਖੜੀ ਆ। ਚੋਣ ਜਵਾਬ ਵਾਲਾ ਚੰਗਾ ਆ ਗਿਆ।
ਇੱਕ ਨੰਬਰ ਆ ਬਾਈ ਜੀ।
ਬਾਕੀ ਲੈ ਸਫਾਈ ਸਫੂਈ ਬਾਈ ਲੇਵੇ ਦੀ ਵੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਚੋਣ ਚਵਾ ਨਾ ਜਿਹੜਾ ਬਾਈ ਇੱਕ ਨੰਬਰ ਲੱਗਿਆ ਵਾ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ। ਤੇ ਮੁੱਲ ਬਾਈ ਕੋਈ ਬਾਹਲੇ ਤਾਂ ਨਹੀਂ ਹੋਣੇ, ਜਾਇਜ਼ ਹੀ ਹੋਣੇ?
ਨਹੀਂ, ਜਾਇਜ਼ ਹੀ ਹੋਣਗੇ ਬਾਈ ਜੀ ਮੁੱਲ, ਬੱਚੀਆਂ ਦੇ ਬਾਹਲੇ ਨਹੀਂ ਹੋਣਗੇ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ ਬਾਈ, ਲੈਣ ਦੇਣੀ ਹੋਣਗੇ।
ਹਰ ਪਤਾ
ਬਾਕੀ ਲੈ ਚੈੱਕ ਕਰ ਸਕਦਾ, ਥਣ ਥਣ ਵੀ ਇੱਕ ਨੰਬਰ ਲੱਗਿਆ ਵਾ। ਤੇ ਅੱਗੇ ਬਾਈ 3 ਨੰਬਰ ਤੇ।
ਇਹ ਗੱਬਣ ਬੱਚੀ ਖੀਰੀ ਹੈ ਮੂੰਹ ਦੀ।
ਠੀਕ ਹੈ, ਇਹ ਕਿੰਨੇ ਕੁ ਟਾਈਮ ਦੀ ਕੱਚੀ ਆ?
ਹਾਂਜੀ, ਇਹ ਲੈ ਜੂ ਜੀ, ਹਫਤਾ ਲੈ ਜੂ ਬਾਈ ਇਹ।
ਹਫਤੇ ਦੀ ਕੱਚੀ ਆ।
2 ਤਰੀਕ ਨੂੰ ਬੱਚੀ ਦੇ ਦਿਨ ਪੂਰੇ।
ਠੀਕ ਹੈ, 2 ਤਰੀਕ ਨੂੰ ਬਾਈ ਦਿਨ ਪੂਰੇ ਆ।
ਹਾਂਜੀ ਹਾਂਜੀ, ਖੀਰੀ ਬਾਈ, ਖੀਰੀ ਜਮਾ ਰੀਜਨਲ ਬਾਈ।
ਤੇ ਦੰਦਾਂ ਚੋਂ ਖੀਰੀ ਆ ਬਾਈ? ਓਰੀਜਨਲ? ਠੀਕ ਆ, ਦੰਦਾਂ ਚੋਂ ਬਾਈ ਕਹਿੰਦਾ ਓਰੀਜਨਲ ਬਾਈ ਖੀਰੀ ਆ।
ਲਓ।
ਕੱਦ ਬਹੁਤ ਆ ਬਾਈ ਹਨਾ।
ਹਾਂਜੀ ਹਾਂਜੀ,
ਬਾਕੀ ਸਫਾਈ ਲਈ ਵੀ ਚੈੱਕ ਕਰ ਸਕਦੇ ਆ, ਬੜੀ ਚੰਗੀ ਆ। ਥਣ ਨੂੰ ਵੀ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੇ ਨੂੰ। ਬਾਈ ਕਾਲੇ ਰੰਗ ਦੀ ਜਰਸੀ ਆ ਜਾਂਦੀ ਹੈ।
ਇਹ ਬਲੈਕ ਜਰਸੀ ਆ ਗਈ ਬਾਈ ਜੀ।
ਬਲੈਕ ਜਰਸੀ ਬਾਈ, ਦੰਦੋਂ ਆ ਗਈ ਓਰੀਜਨਲ ਖੀਰੀ।
ਕੋਈ ਛੋਟੀ ਨਾ ਮੰਨੇ ਬੱਚੀ ਨੂੰ, ਵੱਡੀ ਮੰਨ ਗਿਆ।
ਬਾਕੀ ਆਓਗੇ ਭਾਵੇਂ ਕੋਈ ਦੰਦ ਵੀ ਪੱਟ ਕੇ ਦੇਖ ਸਕਦੇ ਹੋ। ਬਾਕੀ ਲੰਮੀ ਲੰਮੀ ਬਹੁਤ ਆ ਨਾ।
ਹਾਂਜੀ ਬਾਈ ਜੀ।
ਸਹੀ ਗੱਲ ਆ ਬਾਈ। ਤੇ ਜੇ ਕੋਈ ਇਹ ਜੋੜਾ ਗੱਭਣਾਂ ਦਾ ਇਕੱਠਾ ਲਵੇ ਬਾਈ, ਮੁੱਲ ਮਾਨਤਾਨ ਵਧੀਆ ਹੋ?
ਹਾਂ, ਮਾਨਤਾਨ ਵਧੀਆ ਕਰਦੇ ਬਾਈ ਜੀ।
ਠੀਕ ਹੈ ਬਾਈ, ਜੇ ਬਾਈ ਕਹਿੰਦਾ ਜੋੜਾ, ਸਹੀ ਗੱਲ ਆ, ਬੜਾ ਪਿਆਰਾ ਫੇਸ ਆ ਨਾ, ਬੋਦੀ ਬਾਦੀ ਫੁੱਲ ਕਮਾਲ ਦੀ।
ਦੇਖ ਫੇਸ ਕੁਆਲਿਟੀ ਦਿਖਾ ਬੱਚੀ ਦੀ, ਦੇਖ ਦੇਖ।
ਬਾਕੀ ਯਾਰ ਚਮਕ ਦਮਕੀ ਬੜੀ ਆ ਨਾ, ਚੰਗੀ ਖੁਰਾਕ ਤੇ ਸਾਂਭੀ ਵੀ ਆ ਕਿਸੇ ਦੀ।
ਹਾਂਜੀ ਹਾਂਜੀ
ਦਿਨ ਹਜੇ ਬਾਈ ਲੈਂਦੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਜਦੋਂ ਸੂਗੀ ਕਰਮ ਵਾਲੀ ਬਹੁਤ ਸੋਹਣੀ ਤਿਆਰੀ ਕਰਕੇ ਸੂਗੀ, ਕਿਉਂਕਿ ਬਾਲਟਲਾਂ ਬਹੁਤ ਪਈਆਂ, ਸਾਰੀਆਂ ਇਹਨੇ ਬਾਲਟਲਾਂ ਕੱਢਣੀਆਂ, ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾ। ਗੱਲ ਚੈੱਕ ਕਰ ਸਕਦੇ ਹੋ, ਭਲਾਂ ਭੁਲਾਂ ਪਾਉਣ ਲੱਗ ਗਈ ਹੈ ਨਾ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ ਬਾਈ। ਮੁੱਲ ਇਹਦਾ ਵੀ ਜਾਇਜ਼ ਹੀ ਹੋਊਗਾ ਫਿਰ?
ਹਾਂਜੀ, ਮੁੱਲ ਇਹਦਾ ਵੀ ਜਾਇਜ਼ ਜੀ।
ਠੀਕ ਹੈ ਬਾਈ। ਅੱਗੇ ਬਾਈ 4 ਨੰਬਰ, ਅੱਗੇ ਬਾਈ 4 ਨੰਬਰ ਤੇ ਇਹ ਕਿਹੜਾ ਸੂਆ ਆ ਗਈ?
ਇਹ ਦੂਜਾ ਸੂਆ ਆ ਗਈ ਬਾਈ ਜੀ।
ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਬਾਈ ਜੀ ਵੱਛੀ ਲੈ ਜੂ 10 ਦਿਨਾਂ ਜੀ, ਦੇਖੋ।
ਠੀਕ ਆ।
ਚੋਲ ਚਾਲ ਬਹੁਤ ਕਰੂਗੀ।
ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ?
ਦੁੱਧ ਬਾਈ 23 24 ਕਿਲੋ ਪਾਇਆ ਪਹਿਲਾਂ ਨੇ ਵੱਛੀ ਨੇ, ਐਤਕੀ 25 26 ਕਿਲੋ ਦੁੱਧ ਦੇ ਦੂ ਰਾਮ।
ਬਾਕੀ ਲੇਵੇ ਦੀ ਝੋਲ ਝਾਲ ਬੜੀ ਪਈ ਆ ਨਾ।
ਮੈਂ ਕਹਿਣਾ ਬਾਹਲੀ ਠੰਡੀ ਸੂੰਦੇ ਬਾਈ, ਦੇਖ ਇਧਰ ਮਰੀ ਲੈ।
ਕਿਆ ਬਾਤ ਆ ਬਾਈ, ਥਣਾ ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬੜਾ ਚੰਗਾ, ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ, ਗੁਲਾਬੀ ਥਣ।
ਦੇਖ ਲੈ, ਹਜੇ ਸੂੰਦੀ ਸੰਦੀ ਦੇਖੀ ਬਾਈ, ਤੇ ਲੇਵਾ ਸਾਰਾ ਮਗਰ ਲਾ ਕੇ ਸੂਣਾ ਇਹਨੇ, ਦੇਖ ਦੇਖ ਇਧਰ ਲੈ, ਆ ਸਾਰਾ ਭਰ ਭੁਰ ਕੇ ਸੂਣਾ ਬਾਈ ਹਜੇ, ਦੇਖ ਦੇਖ।
ਸਹੀ ਗੱਲ ਆ, ਮੈਂ ਕਹਣਾ ਬਾਈ ਢੱਲੀ ਵਾਲੀ ਪਈ ਆ ਹਨਾ। ਸਹੀ ਗੱਲ ਆ, ਤੇ ਰੱਖੂਗੀ ਖੁੱਚਾਂ ਤੋਂ ਤਾਂ ਹਨਾ।
ਮੈਂ ਕਹਿਣਾ ਫੀਡਿੰਗ ਵਾਲਾ ਲੇਵਾ ਰੱਖੂ ਬਾਈ, ਹੋਰ ਦੱਸ।
ਸਹੀ ਗੱਲ ਆ, ਟੈਟ ਜਾਂ ਲੇਵਾ ਕਰਮ ਵਾਲੀ ਰੱਖੂਗੀ।
ਹਾਂਜੀ
ਖੋਲ ਦੇ ਬਾਈ, ਤੋਰ ਦੇ ਉਹਨੂੰ ਵੀ ਖੋਲ ਕੇ। ਬਾਕੀ ਨਾ ਬਾਈ ਖੁੱਲੇ ਅੰਗਾਂ ਪੈਰਾਂ ਦੀਆਂ ਕਰਮ ਵਾਲੀਆਂ, ਫੁੱਲ ਵਜਨ ਤੇ ਫੁੱਲ ਕੱਦ ਵਾਲੀਆਂ ਵੈੜਾਂ ਸਾਰੀਆਂ ਬਾਈ ਕੋਲੇ।
ਹਾਂਜੀ।
ਤੇ ਮੁੱਲ ਤਾਂ ਜਿਹੜੇ ਬਾਈ ਹੋਣਗੇ ਬਾਈ ਕਹਿੰਦਾ ਜਾਇਜ਼ ਰਹਿਣਗੇ, ਪਰ ਕਰਾਂਗੇ ਫੋਨ ਤੇ। ਫੋਨ ਤੇ ਕਰਨ ਦਾ ਮਤਲਬ ਬਾਈ ਕੀ ਹੈਗਾ ਵੀ ਕੋਈ ਵੀਰ ਭਾਈ।
ਬਾਈ ਕੱਚੀਆਂ ਬਹਿਣਾ ਕੀ ਯਾਰ, ਕੋਈ 100 ਬੰਦੇ ਦੀ ਰਾਏ ਬਦਲ ਜਾਂਦੀ ਹੁੰਦੀ ਹੈ। ਹਾਂਜੀ,
ਸਹੀ ਗੱਲ ਆ ਬਾਈ। ਬਾਈ ਕਹਿੰਦਾ ਚਲੋ ਪੜਦਾ ਹੁੰਦਾ ਹਨਾ ਕਈ ਗੱਲਾਂ।
ਪੜਦਾ ਹੁੰਦਾ ਜੀ, ਕਈ ਵਾਰ ਕੋਈ ਵੇਚਣ ਵਾਲਾ ਬੰਦਾ ਹੀ ਲੈ ਜਾਂਦਾ ਹੁੰਦਾ ਬਾਈ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਬਾਕੀ ਹੁਣ ਤੁਸੀਂ ਦੇਖ ਸਕਦੇ ਹੋ।
ਵੱਡੀ ਬੁੱਢੀ ਹੈ ਬਾਈ, ਕੋਈ ਛੋਟੀ ਮੰਨ ਕੇ ਨਾ ਆਵੇ ਵੱਛੀ ਆ ਵੀ। ਹਾਂਜੀ
ਬਾਡੀ weight ਜਾਂ ਸਟਰਕਚਰ ਇਹਦਾ, ਫੇਸ ਵਗੈਰਾ, ਰੰਗ ਢੰਗ ਬਹੁਤ ਚੰਗਾ ਆ ਗਿਆ। ਬਾਕੀ ਲੇਵਾ ਤਾਂ ਤੁਹਾਨੂੰ ਵੀ ਪਤਾ ਬਾਈ, ਹੁਣ ਜਿਵੇਂ ਬਾਲਟਲਾਂ ਦਿਖਾਉਂਦੀ ਨੇ, ਫੁੱਲ ਭਰਨਾ ਤੇ ਕਰਮ ਵਾਲੇ ਨੇ ਫੇਰ ਜਾ ਕੇ ਕਿਤੇ ਸੂਣਾ ਗਾ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੰਨ ਕੇ ਚਲੋ ਚਾਰਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ, ਤਾਂ ਬਾਈ ਨਾਲ ਕਰ ਸਕਦੇ ਹੋ ਕੰਟੈਕਟ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।